ਕੈਬਨਿਟ ਮੰਤਰੀ ਡਾ. ਬਲਜੀਤ ਕੌਰ ਵੱਲੋਂ ਤਿੰਨ ਸਾਲਾਂ ਵਿੱਚ ਮਲੋਟ ਹਲਕੇ ਵਿੱਚ ਕੀਤੇ ਕੰਮਾਂ ਦਾ ਪ੍ਰਸਾਰ ਕਰਨ ਲਈ ਘਰ ਘਰ ਜਾਣਗੇ ਆਪ ਆਗੂ। ਮਲੋਟ ਦੇ ਪੁੱਡਾ ਕਲੋਨੀ ਵਿੱਚ ਡਾਕਟਰ ਬਲਜੀਤ ਕੌਰ ਨੇ ਪੋਸਟਰ ਜਾਰੀ ਕਰਕੇ ਕੀਤਾ ਮੁਹਿੰਮ ਦਾ ਆਗਾਜ਼।
ਅੱਜ ਉਹਦੇ ਬਾਰੇ ਜਾਣਕਾਰੀ ਦਿਓ ਕਿ ਕਿਸ ਤਰ੍ਹਾਂ ਦੀ ਕੈਂਪੇਨ ਤੁਸੀਂ ਸ਼ੁਰੂ ਕਰ ਰਹੇ ਹੋ ਪ੍ਰਸਾਰ ਦੇ ਲਈ?
ਅ, ਅੱਜ ਅਸੀਂ ਮਲੋਟ ਵਾਸੀ ਸਾਰੇ ਇਕੱਠੇ ਹੋ ਕੇ, ਪਹਿਲਾਂ ਤਾਂ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸਹਿਬਾਨ ਹੈ, ਉਹ ਇਕੱਠੇ ਹੋ ਕੇ ਲੋਕਾਂ ਦੇ ਘਰਾਂ ਤੱਕ ਜਾਵਾਂਗੇ। ਇੱਕ ਇੱਕ ਘਰ 'ਚ ਅਸੀਂ ਅਪਰੋਚ ਕਰਾਂਗੇ। ਕੁਛ ਤਾਂ ਅਸੀਂ ਫੀਡਬੈਕ ਲਵਾਂਗੇ ਕਿ ਸਰਕਾਰ ਨੇ ਜੋ ਹੁਣ ਤੱਕ ਕੰਮ ਕੀਤੇ ਆ, ਕੀ ਤੁਸੀਂ ਉਹਨਾਂ ਕੰਮਾਂ ਤੋਂ ਸੈਟੀਸਫਾਈਡ ਹੋ? ਕਿਉਂਕਿ ਸਾਨੂੰ ਫੀਡਬੈਕ ਮਿਲੂਗੀ ਤਾਂ ਹੀ ਅੱਗੇ ਅਸੀਂ ਹੋਰ ਉਹਦੇ 'ਚ ਕੋਈ ਸੁਧਾਰ ਲਿਆ ਸਕਦੇ ਹਾਂ। ਔਰ ਉਸ ਤੋਂ ਬਾਅਦ ਬਹੁਤ ਸਾਰੀਆਂ ਸਮੱਸਿਆਵਾਂ ਇਸ ਤਰ੍ਹਾਂ ਦੀਆਂ ਹੁੰਦੀਆਂ, ਕਈ ਵਾਰ ਲੋਕ ਸਾਡੇ ਤੱਕ ਪਹੁੰਚ ਨਹੀਂ ਕਰ ਸਕਦੇ, ਕਈ ਵਾਰ ਮੇਰੀ ਅਵੇਲੇਬਿਲਿਟੀ ਨਹੀਂ ਹੁੰਦੀ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਘਰ 'ਚ ਜਾ ਕੇ ਉਹਨਾਂ ਦੀ ਕੋਈ ਪਰਸਨਲ ਸਮੱਸਿਆ ਜਾਂ ਕੋਈ ਸਾਂਝੀ ਸਮੱਸਿਆ, ਉਹ ਅਸੀਂ ਨੋਟ ਕਰਾਂਗੇ ਔਰ ਉਹਦੇ ਤੇ ਹਫਤੇ ਦਸ ਦਿਨਾਂ ਬਾਅਦ ਰਿਵਿਊ ਕਰਦੇ ਰਵਾਂਗੇ ਕਿ ਉਹਨਾਂ ਚੋਂ ਕਿਹੜੀਆਂ ਸਮੱਸਿਆਵਾਂ ਅਸੀਂ ਜਲਦੀ ਹੱਲ ਕਰਾ ਸਕਦੇ ਹਾਂ। ਸੋ ਕੋਸ਼ਿਸ਼ ਇਹੀ ਰਹੇਗੀ ਕਿ ਹਰ ਇੱਕ ਮਲੋਟ ਦਾ ਵਾਸੀ ਹੈ ਜਿਹੜਾ, ਉਹਦੀ ਸਮੱਸਿਆ ਸੁਣ ਕੇ ਉਹਦਾ ਹੱਲ ਕੀਤਾ ਜਾਵੇ।
ਤਿੰਨ ਸਾਲ ਸਰਕਾਰ ਨੂੰ ਹੋ ਗਏ, ਤੁਸੀਂ ਮਲੋਟ ਵਿੱਚ ਆਵਦੀ ਮੇਅਰ ਪ੍ਰਾਪਤੀ ਕੀ ਮੰਨਦੇ ਹੋ ਪਿਛਲੇ ਤਿੰਨ ਸਾਲਾਂ ਦੇ ਵਿੱਚ?
ਅਹ ਮੈਨੂੰ ਐਂ ਲੱਗਦਾ ਹੈ ਕਿ ਮੈਂ ਜੋ ਸੋਚਿਆ ਸੀ ਕਿ ਮਲੋਟ ਦੇ ਵਿੱਚ ਵੱਡੀਆਂ ਵੱਡੀਆਂ ਸਮੱਸਿਆਵਾਂ ਸੀ, ਜਿਨ੍ਹਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਜ਼ਰੂਰੀ ਸੀ, ਔਰ ਅਸੀਂ ਕਾਫੀ ਹੱਦ ਤੱਕ ਕਾਮਯਾਬ ਹੋਏ ਹਾਂ। ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਬੜਾ ਆਸ਼ੀਰਵਾਦ ਦਿੱਤਾ ਤੇ ਅਸੀਂ ਇਹਨਾਂ ਵਿੱਚ ਲਿਖੀਆਂ ਵੀ ਹੋਈਆਂ ਨੇ। ਸਭ ਤੋਂ ਪਹਿਲੀ ਮੈਂ ਮਲੋਟ ਮੁਕਤਸਰ ਸੜਕ ਦੀ ਗੱਲ ਕਰਾਂਗੀ, ਜਿਹੜੀ ਬੜੇ ਲੰਮੇ ਸਾਲਾਂ ਤੋਂ ਉਲਝੀ ਹੋਈ ਸੀ। ਉਹ ਤਕਰੀਬਨ ਪੂਰੇ ਹੋਣ ਦੇ ਕਿਨਾਰੇ ਹੈ, ਖਤਮ ਹੋ ਜਾਏਗਾ ਉਹਦਾ ਕੰਮ। ਔਰ ਉਸ ਤੋਂ ਬਾਅਦ ਅੰਡਰਬ੍ਰਿਜ ਦਾ ਕੰਮ ਜਿਹੜਾ ਮਲੋਟ ਦਾ, ਉਹ ਵੀ ਬੜੇ ਲੰਮੇ ਸਮੇਂ ਤੋਂ ਲਟਕਦਾ ਸੀ, ਉਹ ਅਸੀਂ ਕੁਛ ਹੀ ਦਿਨਾਂ ਵਿੱਚ ਸ਼ੁਰੂ ਕਰਾਉਣ ਜਾ ਰਹੇ ਹਾਂ। ਬਾਕੀ ਸੀਵਰੇਜ ਦੀ ਸਮੱਸਿਆ ਜਿਹੜੀ ਸਭ ਤੋਂ ਵੱਡੀ ਸਮੱਸਿਆ, ਉਹਨੂੰ ਅਸੀਂ ਲੱਗੇ ਹੋਏ ਲਗਾਤਾਰ ਕਰਨ। ਚੌਂਤੀ ਕਰੋੜ ਉਹਦੇ ਲਈ ਲੈ ਕੇ ਆਏ ਸੀ ਔਰ ਹੋਰ ਵੀ ਉਹਦੇ ਵਿੱਚ ਐਡ ਆਨ ਕਰ ਰਹੇ ਹਾਂ ਜਿੱਥੇ ਜਿੱਥੇ ਲੋੜ ਪੈ ਰਹੀ ਹੈ। ਔਰ ਕੋਸ਼ਿਸ਼ ਹੈ ਕਿ ਹਰ ਇੱਕ ਗਲੀ ਦੀ ਇਹ ਸਮੱਸਿਆ ਅਸੀਂ ਦੂਰ ਕਰੀਏ। ਪਾਣੀ ਦੀ ਸਮੱਸਿਆ, ਜਿਵੇਂ ਅੱਠ ਨੰਬਰ ਵਾਰਡ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਸਮੱਸਿਆ, ਉਹ ਕੁਝ ਦਿਨਾਂ ਦੇ ਵਿੱਚ ਅਸੀਂ ਟੈਂਕੀ ਦਾ ਨਿਰਮਾਣ ਵੀ ਸ਼ੁਰੂ ਕਰਨ ਜਾ ਰਹੇ ਹਾਂ। ਔਰ ਇਸ ਤਰ੍ਹਾਂ ਸਰਕਾਰ ਨੇ ਕੁਝ ਆਪਦੇ ਵੱਡੇ ਪੱਧਰ ਤੇ ਜਿਵੇਂ ਅ, ਨਵੀਆਂ ਸਕੀਮਾਂ ਲੈ ਕੇ ਆਏ, ਬਿਜਲੀ ਫ੍ਰੀ ਕਰਨੀ ਜਾਂ ਹੋਰ ਅਸੀਂ ਕਹਿ ਲਈਏ ਨੌਕਰੀਆਂ ਦਿੱਤੀਆਂ ਗਈਆਂ, ਉਹ ਤਾਂ ਚਲੋ ਲੋਕ ਸਮਝਦੇ ਹੀ ਹੈ, ਪਰ ਅਸੀਂ ਆਪਣੇ ਲੈਵਲ ਤੇ ਜੋ ਕੀਤਾ ਮਲੋਟ ਦੇ ਵਿੱਚ, ਅਸੀਂ ਜਿੱਥੇ ਖੜੇ ਆ ਮਿਮਟ ਕਾਲਜ ਦੇ ਸਾਹਮਣੇ, ਇਹ ਕਾਲਜ ਮੈਨੂੰ ਅੱਜ ਵੀ ਯਾਦ ਹੈ ਕਿ ਇਹ ਖਤਮ ਹੋਣ ਦੇ ਕੰਢੇ ਤੇ ਸੀ ਤੇ ਅੱਜ ਇਸ ਕਾਲਜ ਦੇ ਵਿੱਚ ਪੂਰੀਆਂ ਰੌਣਕਾਂ, ਪੂਰੇ ਇੱਥੇ ਹਰ ਸਾਲ ਇਹਨੂੰ ਵੱਧ ਤੋਂ ਵੱਧ ਗ੍ਰਾਂਟ ਦਿੱਤੀ ਜਾਂਦੀ ਹੈ ਔਰ ਬੱਚਿਆਂ ਦੀ ਐਡਮਿਸ਼ਨਸ ਹੋ ਰਹੀਆਂ। ਇਸੇ ਤਰ੍ਹਾਂ ਜੇ ਫੋਕਲ ਪੁਆਇੰਟ ਦੀ ਗੱਲ ਕਰ ਲਈਏ, ਉੱਥੇ ਗ੍ਰਿਡ ਲੈ ਕੇ ਆਂਦਾ, ਉਹਦੀ ਚਾਰ ਦੀਵਾਰੀ ਕਰਾਈ ਗਈ। ਚਲੋ ਅਸੀਂ ਲੱਗੇ ਰਵਾਂਗੇ, ਕੋਈ ਇਹ ਨਹੀਂ ਕਿ ਅਸੀਂ ਇੱਕ ਇੱਕ ਕਰਕੇ ਗਿਣਾਉਣੀਆਂ ਨੇ। ਅਸੀਂ ਸਾਡੀ ਕੋਸ਼ਿਸ਼ ਲਗਾਤਾਰ ਜਾਰੀ ਹੈ ਔਰ ਮੈਂ ਆਪਣੇ ਮਲੋਟ ਦੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਾਂਗੀ ਕਿ ਸਹਿਯੋਗ ਦਿਓ। ਜਿੱਥੇ ਕਿਤੇ ਵੀ ਤੁਹਾਨੂੰ ਲੱਗਦਾ ਵੀ ਸਾਡੇ ਕੰਮ ਪਿੱਛੇ ਰਹਿ ਗਏ, ਇੱਥੇ ਗੱਲ ਨਹੀਂ ਸੁਣੀ ਗਈ, ਉਹ ਸਾਡੇ ਸਾਰੇ ਪਾਰਟੀ ਦੇ ਵਰਕਰ ਸਾਹਿਬਾਨ ਤੁਹਾਡੇ ਘਰ ਘਰ ਤੱਕ ਆਉਣਗੇ। ਆਪਦੀਆਂ ਸਮੱਸਿਆਵਾਂ ਸਾਨੂੰ ਦੱਸੋ ਤੇ ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਆਉਣ ਵਾਲੇ ਦੋ ਸਾਲਾਂ ਲਈ ਕਿਸ ਤਰ੍ਹਾਂ ਦਾ ਹੁਣ ਅਗਲਾ ਰੋਡ ਮੈਪ ਤੁਸੀਂ ਤਿਆਰ ਕਰ ਰਹੇ ਹੋ?
ਕੋਸ਼ਿਸ਼ ਇਹੀ ਹੈ ਕਿ ਇਸ ਤੋਂ ਬਾਅਦ ਜਿਹੜੀਆਂ ਇਹ ਤਾਂ ਕਹਿ ਲਓ ਨਾ ਸਮੱਸਿਆਵਾਂ, ਇਸ ਤੋਂ ਬਾਅਦ ਅਸੀਂ ਇਹਨੂੰ ਕੁਝ ਡਿਵੈਲਪਮੈਂਟ ਵੱਲ ਲੈ ਕੇ ਜਾਈਏ, ਕਿਉਂਕਿ ਮਲੋਟ ਕਈ ਵਾਰੀ ਕੁਝ ਹਲਕੇ ਇਹੋ ਜਿਹੇ ਆ ਜਾਂਦੇ ਹੁੰਦੇ ਸਟੇਟ ਦੇ ਵਿੱਚ ਜਿਹਨੂੰ ਪਛੜਿਆਂ ਦੇ ਵਿੱਚ ਗਿਣ ਲਈਦਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਐਜੂਕੇਸ਼ਨ ਨੂੰ ਇੱਥੇ ਪ੍ਰਫੁੱਲਤ ਹੋਰ ਕਰੀਏ, ਭਾਵੇਂ ਕਿਸੇ ਕਾਲਜ ਦੇ ਰੂਪ ਦੇ ਵਿੱਚ, ਭਾਵੇਂ ਕੋਈ ਹੋਰ ਤਰੀਕੇ ਦੇ ਨਾਲ। ਇੱਕ ਇਹਦੇ ਜਿਹੜਾ ਸਿਹਤ ਸੰਬੰਧੀ ਸ਼ਿਕਾਇਤਾਂ ਆਉਂਦੀਆਂ ਨੇ ਕਿ ਡਾਕਟਰ ਘੱਟ ਨੇ, ਅਸੀਂ ਹਾਲਾਂਕਿ ਪੂਰੀ ਕੋਸ਼ਿਸ਼ ਕੀਤੀ ਹੈ, ਡਾਇਲਸਿਸ ਯੂਨਿਟ ਵੀ ਚਲਾਇਆ ਔਰ ਇਸ ਤੋਂ ਵੱਧ ਵੀ ਅਸੀਂ ਅਵੇਲੇਬਿਲਿਟੀ ਕਰਾਂਗੇ ਡਾਕਟਰ ਸਾਹਿਬਾਨ ਦੀ। ਸੋ ਸਿਹਤ ਤੇ ਸਿੱਖਿਆ ਨੂੰ ਲੈ ਕੇ ਮਲੋਟ ਦੇ ਵਿੱਚ ਅਸੀਂ ਕਾਫੀ ਕੁਝ ਨਵਾਂ ਲੈ ਕੇ ਆਵਾਂਗੇ।